ਹਿੰਦੁਸਤਾਨੀ ਅਵਾਮ ਮੋਰਚਾ ਨਵੀਂ ਪਾਰਟੀ ਪੰਜਾਬ ਦੇ ਵਿੱਚ ਪੈਰ ਪਸਾਰ ਚੁੱਕੀ ਹੈ ਤੇ ਖਰੜ ਦੇ ਭਾਗੋ ਮਾਜਰਾ ਤੋਂ ਗੂਰਮਿੰਦਰ ਸਿੰਘ ਖਹਿਰਾ ਨੂੰ ਪੂਰੇ ਪੰਜਾਬ ਦਾ ਜਿਹੜਾ ਪ੍ਰਧਾਨ ਲਗਾਇਆ ਗਿਆ ਏ। ਕੀ ਕਹਿੰਦੇ ਨੇ ਗੂਰਮਿੰਦਰ ਸਿੰਘ ਖਹਿਰਾ? ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਪਿੰਡ ਦੇ ਵਸਨੀਕ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਜਦੋਂ ਗੂਰਮਿੰਦਰ ਸਿੰਘ ਖਹਿਰਾ ਅਹੁਦਾ ਲੈ ਕੇ ਆਪਣੇ ਪਿੰਡ ਆਏ ਨੇ, ਉਹਨਾਂ ਦਾ ਕਿੱਦਾਂ ਸਵਾਗਤ ਕੀਤਾ ਗਿਆ ਤੇ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਕੀ ਕਹਿੰਦੇ ਨੇ ਉਹ ਵੀ ਤੁਹਾਨੂੰ ਬਾਅਦ 'ਚ ਸੁਣਾਵਾਂਗੇ।
अब हम लेंगे।
ਕੋਈ ਤੰਗ ਵੀ ਨਹੀਂ ਕਰੂਗਾ।
ਮੋਰਚਾ, ਹਿੰਦੁਸਤਾਨ ਅਵਾਮ ਮੋਰਚਾ, ਹਿੰਦੁਸਤਾਨ ਅਵਾਮ ਮੋਰਚਾ, ਹਿੰਦੁਸਤਾਨ ਅਵਾਮ ਮੋਰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਉਹ ਪਰਮਾਤਮਾ ਦਾ ਸ਼ੁਕਰ ਅਦਾ ਕਰਦਾ ਜਿਨ੍ਹਾਂ ਮੈਨੂੰ ਇੱਕ ਨਿਮਾਣੇ ਜਿਹੇ ਨੂੰ ਇਹ ਮਾਣ ਬਖਸ਼ਿਆ ਹੈ, ਤੇ ਦੂਜੇ ਨੰਬਰ 'ਤੇ ਮੈਂ ਸ਼ੁਕਰ ਕਰਦਾ ਹਾਂ ਮਾਣਯੋਗ ਸਾਡੇ ਮਿਨਿਸਟਰ ਸਾਹਿਬ ਨੇ ਜੀਤਨ ਰਾਮ ਮਾਂਝੀ ਜੀ, ਜੋ ਕਿ ਸੈਂਟਰ 'ਚ ਮਿਨਿਸਟਰ ਨੇ ਜੀ ਉਹ। ਤੇ ਬਾਕੀ ਉਹ ਇਹ ਹਿੰਦੁਸਤਾਨ ਅਵਾਮ ਮੋਰਚਾ, ਇਹ ਨਵੀਂ ਪਾਰਟੀ ਹੈ ਜੀ। ਪਹਿਲਾਂ ਬਿਹਾਰ 'ਚ ਹੈ ਜੀ ਇਹ, ਤੇ ਹੁਣ ਇਹ ਪੰਜਾਬ 'ਚ ਆਈ ਹੈ ਪਹਿਲੀ ਪਾਰਟੀ ਜਿਹੜੀ ਹਿੰਦੁਸਤਾਨ ਅਵਾਮ ਮੋਰਚਾ ਸੈਕੂਲਰ ਨਵੀਂ ਪਾਰਟੀ ਪੰਜਾਬ 'ਚ ਬਣਨ ਜਾ ਰਹੀ ਹੈ, ਜਿਸ ਦਾ ਮੁੱਖ ਪ੍ਰਧਾਨ ਬਣਨ ਦਾ ਮੈਨੂੰ ਮਾਣ ਮਿਲਿਆ ਹੈ। ਇਹ ਪਾਰਟੀ ਇਸ ਸਮੇਂ ਬਿਹਾਰ ਵਿੱਚ ਰਾਜ ਕਰ ਰਹੀ ਹੈ ਜੀ, ਜਿਸ ਦੇ ਪ੍ਰਧਾਨ ਜੀਤਨ ਰਾਮ ਮਾਂਝੀ ਤੇ ਉਹਨਾਂ ਦੇ ਸੁਪੁੱਤਰ ਸੰਤੋਸ਼ ਮਾਂਝੀ ਹਨ। ਇਹ ਪਾਰਟੀ ਇਸ ਸਮੇਂ ਨਿਰਪੱਖ ਤੇ ਪੂਰਨ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਅਤੇ ਕਿਸਾਨ ਅਤੇ ਗਰੀਬ ਇਨਸਾਨਾਂ ਦੇ ਹੱਕਾਂ ਵਿੱਚ ਕੰਮ ਕਰ ਰਹੀ ਹੈ। ਤੇ ਇਸ ਪਾਰਟੀ ਨਾਲ ਜੁੜ ਕੇ ਮੈਨੂੰ ਵੀ ਪੂਰੀ ਇਮਾਨਦਾਰੀ ਤੇ ਤਨਦੇਹੀ ਨਾਲ ਆਪਣੇ ਪੰਜਾਬ ਦੇ ਲੋਕਾਂ ਲਈ ਕੰਮ ਕਰਾਂਗਾ, ਜਿਸ ਵਿੱਚ ਖਾਸ ਤੌਰ 'ਤੇ ਕਰਜ਼ੇ ਮੁਆਫ, ਘੱਟ ਵਿਆਜ 'ਤੇ ਲੋਨ, ਬੇਰੁਜ਼ਗਾਰੀ, ਨੌਜਵਾਨਾਂ ਲਈ ਨੌਕਰੀਆਂ ਜਿਹੇ ਮੁੱਦਿਆਂ 'ਤੇ ਜ਼ੋਰ ਦਿੱਤਾ ਜਾਵੇਗਾ। ਦੂਜਾ, ਕਿਸੇ ਗਰੀਬ ਮਜ਼ਦੂਰ ਤੇ ਕਿਸਾਨ ਭਰਾਵਾਂ ਨਾਲ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਵੇਗੀ। ਮੈਂ ਇਹ ਹਮੇਸ਼ਾ ਆਪਣੇ ਪੰਜਾਬ, ਆਪਣੇ ਪੰਜਾਬੀ ਭਾਈਚਾਰੇ ਦੀ ਪੂਰੀ ਇਮਾਨਦਾਰੀ ਨਾਲ ਦੀ ਸੇਵਾ ਕਰਾਂਗਾ ਜੀ। ਤੇ ਬਾਕੀ ਜੋ ਸਾਡੇ ਮਿਨਿਸਟਰ ਹੈ ਜੀਤਨ ਰਾਮ ਮਾਂਝੀ ਜੀ, ਇਹ ਬਹੁਤ ਇਮਾਨਦਾਰ ਨੇ। ਮੈਂ ਵੀ ਇਹ ਪਾਰਟੀ ਦੇਖ ਕੇ ਇਹਨਾਂ ਨਾਲ ਰਲਿਆ। ਇਹਨਾਂ ਦੇ ਅੱਜ ਤੱਕ ਨਾ ਕੋਈ ਭ੍ਰਿਸ਼ਟਾਚਾਰ ਦਾ ਹੈ ਕੋਈ ਕੇਸ ਹੈ, ਨਾ ਕੋਈ ਇਹਨਾਂ 'ਤੇ ਕੋਈ ਇਸ ਤਰ੍ਹਾਂ ਦਾ ਉਹ ਹੈ ਜੀ। ਇਹ ਗਰੀਬ ਲੋਕਾਂ ਦੇ ਹੱਕਾਂ 'ਚ ਕੰਮ ਕਰ ਰਹੀ ਹੈ ਜੀ। ਤੇ ਇਸ ਸਮੇਂ ਇਹ ਸੈਂਟਰ 'ਚ ਮਿਨਿਸਟਰ ਨੇ, MSME ਦੇ ਮਿਨਿਸਟਰ ਨੇ ਜੀ। ਇਹ ਲੋਨ ਡਿਪਾਰਟਮੈਂਟ ਹੈ, ਜਿਵੇਂ ਸਾਡੇ ਪੰਜਾਬ ਸਾਡੇ ਬੇਰੁਜ਼ਗਾਰ ਬਾਹਰ ਜਾ ਰਹੇ ਹੈ ਜੀ, ਨੌਕਰੀਆਂ ਨਹੀਂ ਮਿਲਦੀਆਂ, ਤੇ ਮੈਂ ਮਿਨਿਸਟਰ ਸਾਹਿਬ ਨਾਲ ਉਹਨਾਂ ਤੋਂ ਰਿਕੁਐਸਟ ਕਰਕੇ ਇੱਥੇ ਆਪਣੇ ਬੇਰੁਜ਼ਗਾਰਾਂ ਲੋਕਾਂ ਨੂੰ ਲੋਨ ਘੱਟ ਵਿਆਜ 'ਤੇ ਲੋਨ ਦੇਵਾਂਗਾ ਜੀ। ਤੇ ਹੋਰ ਵੀ ਇੱਥੇ ਇੰਡਸਟਰੀਆਂ ਵਗੈਰਾ ਜੋ ਵੀ ਇੱਥੇ ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਜਿੰਨੀ ਲੋੜ ਹੈ ਤੁਹਾਡੀ, ਪੰਜਾਬ ਵਾਸਤੇ ਤੁਹਾਨੂੰ ਜ਼ਰੂਰਤ ਹੈ, ਉਹ ਅਸੀਂ ਤੁਹਾਡੀ ਹੈਲਪ ਕਰਾਂਗੇ। ਮੈਂ ਇਸ ਦੇਖ ਕੇ, ਇਸ ਕਰਕੇ ਮੈਂ ਇਹ ਪਾਰਟੀ ਮੈਂ ਜੁਆਇਨ ਕਰੀ ਹੈ ਜੀ।
ਖਹਿਰਾ ਸਾਹਿਬ, ਕੁਝ ਸਮਾਂ ਰਹਿ ਗਿਆ ਹੈ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਇਲੈਕਸ਼ਨਾਂ ਦਾ ਬਿਗਲ ਵੀ ਜਿਹੜਾ ਵੱਜਣਾ ਹੈ।
ਜੀ, ਜੀ।
ਤੇ 2027 ਦੇ ਵਿੱਚ ਇਲੈਕਸ਼ਨ ਨੇ।
ਹਾਂਜੀ।
ਤੇ 1.5 ਕੁ ਸਾਲ ਦਾ ਸਮਾਂ, ਕਿਤੇ ਐਂ ਤਾਂ ਨਹੀਂ ਹੈ ਵੀ ਤੁਸੀਂ ਪੰਜਾਬ ਦੇ ਪ੍ਰਧਾਨ ਲੱਗ ਗਏ ਹੋ, ਕਿਤੇ ਟਿਕਟ ਲੈਣ ਕਰਕੇ ਇੱਧਰ ਆਏ ਹੋ ਜੀ?
ਨਾ ਜੀ, ਟਿਕਟ ਤਾਂ ਦੇਖੋ ਮੈਨੂੰ ਮਿਲ ਹੀ ਗਈ ਜੀ, ਪੰਜਾਬ ਦੀ ਜੀ, ਪ੍ਰਧਾਨ ਦੀ ਮਿਲ ਗਈ। ਠੀਕ ਹੈ ਜੀ, ਉਹ ਇੱਦਾਂ ਕੁਛ ਨਹੀਂ ਹੈ ਜੀ। ਮੈਂ ਤਾਂ ਸੇਵਾ ਕਰਨੀ, ਪੰਜਾਬ ਦੀ ਸੇਵਾ ਕਰਨਾ, ਆਪਣੇ ਪੰਜਾਬੀ ਭਾਈਚਾਰੇ ਦੀ, ਤੇ ਕਿਸਾਨਾਂ ਦੀ, ਮਜ਼ਦੂਰਾਂ ਦੀ ਤੇ ਜੋ ਗਰੀਬ ਹੈ, ਜੇ ਕਿਸੇ ਨੂੰ ਕੋਈ ਨਾ ਧੱਕਾਸ਼ਾਹੀ ਕਰੂਗਾ, ਕੋਈ ਜ਼ਰੂਰਤ ਹੋਊਗੀ, ਮੈਂ ਉੱਥੇ ਪਹੁੰਚਾਂਗਾ ਜੀ। ਹਰ ਵਕਤ ਕੋਈ ਮੈਨੂੰ ਅੱਧੀ ਰਾਤ ਯਾਦ ਕਰੇ, ਜਿਹਨੂੰ ਜ਼ਰੂਰਤ ਹੋਗੀ, ਮੈਂ ਉਹਦੇ ਨਾਲ ਹਾਜ਼ਰ ਹਾਂ ਜੀ ਮੈਂ।
ਖਹਿਰਾ ਸਾਹਿਬ, ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਕੀ ਕਹਿਣਾ ਚਾਹੋਗੇ? ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਦੀ ਧੱਜੀਆਂ ਉੱਡ ਰਹੀਆਂ, ਜਗ੍ਹਾ ਜਗ੍ਹਾ ਜਿਹੜੇ ਨੇ ਕਿਤੇ ਮਰਡਰ ਹੋ ਰਹੇ ਨੇ, ਕਿਤੇ ਚੋਰੀਆਂ ਹੋ ਰਹੀਆਂ, ਕਿਤੇ ਡਾਕੇ ਹੋ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਦੇਖੋ ਮਹਾਰਾਜ ਜੀ, ਮੇਰੀ ਇੱਥੋਂ ਪਰਮਿਸ਼ਨ ਹੈ ਜੀ। ਇੱਥੇ ਮਿਨਿਸਟਰ ਸਾਹਿਬ ਨੇ ਫੋਨ ਵੀ ਕੀਤਾ ਉੱਪਰੋਂ ਵੀ ਇਹਨੂੰ ਇੱਦਾਂ ਜੀ ਯਾਰ ਰੂਟ ਲਾਓ ਜੀ। ਉਹ ਮੈਂ 1.5 ਘੰਟਾ ਹੈਰਾਨ ਹੁੰਦਾ ਰਿਹਾ ਲਾਈਟਾਂ ਤੇ, ਕਿਸੇ ਨੇ ਰੂਟ ਨਹੀਂ ਲਾਇਆ ਜੀ, ਕੁਛ ਨਹੀਂ ਆ ਜੀ। ਐਸਐਸਪੀ ਸਾਹਿਬ ਕੋਲ ਦਿੱਤੀ ਹੈ ਬਕਾਇਦਾ, ਉਹਨਾਂ ਉੱਪਰ ਆਨਲਾਈਨ ਆਈ ਹੈ ਉੱਪਰੋਂ ਜੀ, ਪਰਮਿਸ਼ਨ ਆਈ ਹੈ ਜੀ, ਪਾਰਲੀਮੈਂਟ ਤੋਂ ਆਈ ਹੈ ਜੀ, ਸੈਂਟਰ ਤੋਂ ਜੀ। ਕਿਸੇ ਨੇ ਮਤਲਬ ਉਹ ਨਹੀਂ ਕਰੀ। ਮੈਂ ਹੈਰਾਨ ਹੁੰਦਾ, 1.5 ਘੰਟੇ ਹੈਰਾਨ ਹੁੰਦਾ ਆ ਰਿਹਾ ਜੀ ਮੈਂ। ਆਹ ਦੇਖੋ ਵਿਚਾਰੇ ਕਿੰਨੇ ਭਾਈਚਾਰੇ ਇੱਥੇ ਮੇਰੀ ਵੇਟ ਕਰ ਰਹੇ ਨੇ, ਠੀਕ ਹੈ ਜੀ। ਕੋਈ ਇੱਥੇ ਲਾਅ ਐਂਡ ਦਾ ਸਿਸਟਮ ਬਹੁਤ ਵਿਗੜਿਆ ਜੀ ਤੇ ਭ੍ਰਿਸ਼ਟਾਚਾਰ ਕੇ ਸਭ। ਮੈਂ ਕੋਸ਼ਿਸ਼ ਕਰਾਂਗਾ ਜੀ ਤੇ ਆਪਣੇ ਪੰਜਾਬੀ ਭਾਈਚਾਰੇ ਨੂੰ ਨਾਲ ਲਾ ਕੇ ਜੀ, ਅਸੀਂ ਜੋ ਪੰਜਾਬ ਦੇ ਹਾਲਾਤ ਵਿਗੜੇ ਹੋਏ ਆ ਜੀ, ਠੀਕ ਹੈ, ਨਵੀਂ ਪਾਰਟੀ ਹੈ ਜੀ, ਠੀਕ ਹੈ ਜੀ। ਤੇ ਮੈਂ ਪਹਿਲਾਂ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਰੱਖਦਾ ਸੀਗਾ। ਮੈਂ ਇੱਕ ਕਿਸਾਨ ਮਜ਼ਦੂਰ ਦਾ ਬੇਟਾ ਜੀ ਮੈਂ, ਨਾ ਮੇਰਾ ਕੋਈ ਕਿਸੇ ਪਾਰਟੀ ਨਾਲ ਕੋਈ ਸੰਬੰਧ ਹੈ ਜੀ, ਠੀਕ ਹੈ ਜੀ। ਤੇ ਅਸੀਂ ਪੰਜਾਬੀ ਭਾਈਚਾਰੇ ਲੋੜਵੰਦਾਂ ਦੀ ਮਦਦ ਕਰਾਂਗੇ, ਜਿੱਥੇ ਸਾਨੂੰ ਜ਼ਰੂਰਤ ਉੱਥੇ ਜਾਵਾਂਗੇ, ਠੀਕ ਹੈ ਜੀ।
ਤੇ ਖਹਿਰਾ ਸਾਹਿਬ, ਇਸ ਪਾਰਟੀ ਮੈਂ ਤਾਂ ਤੁਸੀਂ ਪੰਜਾਬ ਦੇ ਪ੍ਰਧਾਨ ਬਣ ਗਏ ਹੋ ਤੇ ਹੁਣ ਪੂਰੇ ਪੰਜਾਬ ਦੀ ਤੁਹਾਡੀ ਵਾਗਡੋਰ ਹੈ ਜਿਹੜੀ ਤੁਹਾਡੇ ਹੱਥ ਦੇ ਵਿੱਚ ਆ ਚੁੱਕੀ ਹੈ।
ਜੀ, ਹਾਂਜੀ ਹਾਂਜੀ।
ਕੀ ਕੀ ਮੁੱਦੇ ਨੇ ਤੁਹਾਡੇ, ਕੀ ਕਰਨਾ ਚਾਹੋਗੇ ਜੀ?
ਦੇਖੋ, ਸਾਡੇ ਮੇਨ ਮੁੱਦੇ ਤਾਂ ਜੀ ਦੇਖੋ, ਇੱਕ ਤਾਂ ਪਹਿਲੀ ਗੱਲ ਤਾਂ ਸਾਡੇ ਜਿਹੜੇ ਜਵਾਨ ਬੱਚੇ ਹੈ, ਨੌਜਵਾਨ ਬੱਚੇ ਆ ਜੀ, ਇਹ ਇੱਥੇ ਰੋਜ਼ਗਾਰ ਨਹੀਂ ਮਿਲਦਾ ਜੀ, ਬਾਹਰ ਜਾ ਰਹੇ ਆ, ਸਾਰੇ ਬਾਹਰ ਭੱਜ ਰਹੇ। ਚੰਗੇ ਚੰਗੇ ਬੱਚੇ ਸਾਡੇ ਜੋ ਪੜ੍ਹਾਈ ਕਰਦੇ ਆ, ਮੇਨ ਕਰੀਮ ਹੈ ਸਾਡੀ ਬਾਹਰ ਜਾ ਰਹੀ ਹੈ। ਬਾਕੀ ਇੱਥੇ ਬਾਕੀ ਜਿਹੜੇ ਬੱਚੇ ਨੇ ਉਹ ਸਾਡੇ ਸਾਰੇ ਨਸ਼ਿਆਂ ਤੇ, ਨਸ਼ਾ ਵਿਕ ਰਿਹਾ ਜੀ, ਠੀਕ ਹੈ ਜੀ। ਬੱਚੇ ਨਸ਼ਾ ਵਿਕਦੇ, ਬੁਰਾ ਹਾਲ ਨਸ਼ਿਆਂ ਦੇ, ਕੋਈ ਮਰਦੇ ਆ ਜੀ, ਕਿਸੇ ਨੂੰ ਟੀਕੇ ਲਾਉਂਦਾ ਜੀ, ਕੋਈ ਕੁਛ ਕਰ ਰਿਹਾ ਜੀ। ਤੇ ਇਸ ਕਰਕੇ ਜੀ ਇਹਦੇ ਅਸੀਂ ਖਿਲਾਫ ਆਵਾਜ਼ ਉਠਾਵਾਂਗੇ ਤੇ ਨੌਜਵਾਨਾਂ ਨੂੰ ਅਸੀਂ ਰੋਜ਼ਗਾਰ ਦਵਾਵਾਂਗੇ। ਇੱਥੇ ਇਹਨਾਂ ਵਾਸਤੇ ਜੋ ਵੀ ਕਿਸੇ ਨੂੰ ਲੋਨ ਚਾਹੀਦਾ, ਘੱਟ ਦਰ ਤੇ ਲੋਨ ਦਵਾਵਾਂਗੇ। ਜੇ ਜਿਸ ਕਿਸੇ ਨੂੰ ਜ਼ਰੂਰਤ ਹੋਊਗੀ ਜੀ, ਉਹ ਸਾਡੇ ਕੋਲ, ਮੇਰੇ ਕੋਲ ਆਵੇ।
ਮਤਲਬ ਕਿ ਕਹਿਣ ਦਾ ਮਤਲਬ ਹੈ ਹਰ ਸੁੱਖ ਦੁੱਖ ਦੇ ਵਿੱਚ ਤੁਸੀਂ ਲੋਕਾਂ ਦੇ ਨਾਲ ਖੜੇ ਆ।
ਹਾਂਜੀ ਹਾਂ, ਜਿਸ ਨੂੰ
ਅਗਰ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ, ਤੁਸੀਂ ਖਰੜ ਦੇ ਹੀ ਹੋ ਕਿ ਪੂਰੇ ਪੰਜਾਬ ਦੇ ਲੋਕ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਹੁਣ ਦੇਖੋ ਜੀ, ਮੈਂ ਪੂਰੇ ਪੰਜਾਬ ਦਾ ਜੀ, ਪੂਰੇ ਪੰਜਾਬ ਦਾ ਮੈਨੂੰ ਕਾਰਜਕਾਰੀ ਪ੍ਰਧਾਨ ਲਾਇਆ ਜੀ ਮਾਨਯੋਗ ਮਿਨਿਸਟਰ ਜੀ ਆਪਣੇ, ਠੀਕ ਹੈ।
ਆਮ ਲੋਕਾਂ ਨੂੰ ਇਸ ਪਾਰਟੀ ਦੇ ਬਾਰੇ ਕੀ ਅਪੀਲ ਕਰਨੀ ਚਾਹੋਗੇ?
ਮੈਂ ਆਮ ਲੋਕਾਂ ਨੂੰ ਅਪੀਲ ਕਰਦਾ, ਦੇਖੋ ਪਾਰਟੀਆਂ ਤਾਂ ਆਉਂਦੀਆਂ ਜਾਂਦੀਆਂ ਜੀ, ਕੋਈ ਇਹ ਪਾਰਟੀ ਬਦਲ ਕੇ ਦੂਜੀ ਪਾਰਟੀ ਚਲੇ ਜਾਂਦਾ ਜੀ, ਜਿਹਦੀ ਸਰਕਾਰ ਦੇਖਦੀ ਉਹ ਚਲੇ ਜਾਂਦੇ ਆ ਜੀ, ਠੀਕ ਹੈ ਜੀ। ਤੇ ਬਾਕੀ ਮਿੰਟ ਨਹੀਂ ਲਾਉਂਦਾ, ਕੱਲ੍ਹ ਨੂੰ ਅੱਜ ਕਿਹੜੀ ਪਾਰਟੀ ਆ ਬੰਦਾ, ਕੱਲ੍ਹ ਨੂੰ ਦੂਜੀ ਪਾਰਟੀ ਰਲ ਜਾਂਦਾ ਜੀ। ਨਵੀਂ ਪਾਰਟੀ ਹੈ, ਮੈਂ ਨਵਾਂ ਪ੍ਰਧਾਨ ਹੈ ਜੀ। ਮੈਂ ਆਪਣੇ ਪੰਜਾਬ ਵਾਸੀਆਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਵੀ ਤੁਸੀਂ ਇਹ ਸਾਡੀ ਨਵੀਂ ਪਾਰਟੀ ਹੈ, ਸਾਡਾ ਤੁਸੀਂ ਸਾਥ ਦਿਓ, ਅਸੀਂ ਤੁਹਾਡੀ ਹਰ ਪਾਸਿਓਂ ਤੁਹਾਡੀ ਮਦਦ ਕਰਾਂਗੇ। ਜੋ ਲਾਅ ਐਂਡ ਆਰਡਰ ਵਿਗੜਿਆ ਹੋਇਆ ਜੀ, ਹੋਰ ਸਿਸਟਮ ਵਿਗੜਿਆ ਹੋਇਆ ਜੀ, ਦੇਖੋ ਨਵੀਂ ਪਾਰਟੀ ਹੈ ਜੀ, ਅਸੀਂ ਤੁਹਾਡੇ ਨਾਲ ਹਰ ਦੁੱਖ ਸੁੱਖ 'ਚ ਖੜ੍ਹੇ ਹੋਵਾਂਗੇ। ਸਾਨੂੰ ਇੱਕ ਵਾਰ ਮੌਕਾ ਦੇ ਕੇ ਦੇਖੋ ਜੀ। ਸਾਡੇ ਜੋ ਆਪਣਾ ਜੀਤਨ ਰਾਮ ਮਾਂਝੀ ਜੀ ਹੈ, ਮਿਨਿਸਟਰ ਨੇ ਆਪਣੇ ਸੈਂਟਰ ਦੇ, ਇਹਨਾਂ ਬਾਰੇ ਤੁਸੀਂ ਪਤਾ ਕਰ ਲਿਓ, ਗੂਗਲ ਤੇ ਸਰਚ ਕਰਕੇ ਦੇਖ ਸਕਦੇ ਆ ਜੀ ਕਿੰਨੇ ਇਮਾਨਦਾਰ ਹੈ। ਇਹ ਵੀ ਵਿਚਾਰੇ ਆਮ ਜ਼ੀਰੋ ਲੈਵਲ ਤੇ ਉੱਠੇ ਹੋਏ ਨੇ ਜੀ। ਤੇ ਬਾਕੀ ਸਾਡਾ ਸਾਥ ਦਿਓ ਜੀ ਤੁਸੀਂ। ਅਸੀਂ ਸਾਡੇ ਜਿੰਨੇ ਭਾਈਚਾਰਾ ਪੰਜਾਬੀ ਹੈ, ਕਿਸਾਨ ਮਜ਼ਦੂਰ ਹੈ, ਉਹਨਾਂ ਦੀ ਐਸੀ ਭਾਈਚਾਰਾ ਕੋਈ ਵੀ ਹੈ, ਜੇ ਕਿਸੇ ਨੂੰ ਦੁੱਖ ਤਕਲੀਫ ਕੋਈ ਲੋੜ ਹੈ, ਕਿਸੇ ਨੂੰ ਪੈਸੇ ਦੀ ਜ਼ਰੂਰਤ ਹੈ, ਲੋਨ ਹੈ, ਉਹ ਅਸੀਂ ਦਵਾਵਾਂਗੇ ਘੱਟ ਦਰਾਂ ਤੇ ਜਿੰਨੇ ਵੀ।
ਖਹਿਰਾ ਸਾਹਿਬ, ਪੰਜਾਬ ਦੇ ਵਿੱਚ ਜੇ ਆਪਾਂ ਗੱਲ ਕਰੀਏ, ਆਪਣੇ ਖਰੜ ਦੇ ਵਿੱਚ ਵੀ ਬਹੁਤ ਨਸ਼ਾ ਜਿਹੜਾ ਵਿਕ ਰਿਹਾ, ਇਸ ਤੇ ਆਵਾਜ਼ ਕਿਸ ਤਰ੍ਹਾਂ ਉਠਾਓਗੇ ਜੀ?
ਦੇਖੋ ਜੀ, ਅਸੀਂ ਨਸ਼ੇ ਦਾ ਤਾਂ ਵੀਰ ਬਹੁਤ ਬੁਰਾ ਹਾਲ ਹੈ ਜੀ, ਹਰ ਜਗ੍ਹਾ ਨਸ਼ਾ ਹੈ ਜੀ, ਕਿਤੇ ਨਹੀਂ ਹੈ ਜੀ ਕਹਿੰਦੇ ਨਸ਼ਾ ਖਤਮ ਹੋ ਗਿਆ, ਭ੍ਰਿਸ਼ਟਾਚਾਰ ਖਤਮ ਹੈ, ਕੁਛ ਨਹੀਂ ਖਤਮ ਹੋਇਆ ਜੀ, ਸਗੋਂ ਵੱਧ ਰਿਹਾ ਜੀ ਇਹ। ਠੀਕ ਹੈ ਜੀ, ਅਸੀਂ ਇਹਦੇ ਖਿਲਾਫ ਮੈਂ ਕਹਿੰਦਾ ਮੇਰੇ ਨਾਲ ਮੇਰਾ ਸਾਥ ਦਿਓ ਸਾਰੇ, ਮੇਰਾ ਸਾਥ ਦਿਓ ਸਾਰੇ ਪੰਜਾਬੀ ਭਰਾ, ਨੌਜਵਾਨ ਵੀਰ ਸਾਥ ਦਿਓ। ਮੈਨੂੰ ਅੱਧੀ ਅੱਧੀ ਰਾਤ ਯਾਦ ਕਰੋ, ਜਦੋਂ ਮਰਜ਼ੀ ਮੈਂ ਤੁਹਾਡੇ ਨਾਲ ਅੱਧੀ ਰਾਤ ਹਾਜ਼ਰ ਹੋਵਾਂ। ਕਿਸੇ ਨੂੰ ਦੁੱਖ ਤਕਲੀਫ ਹੈ, ਸੈਂਟਰ ਤੱਕ ਤੁਹਾਨੂੰ ਕੋਈ ਜ਼ਰੂਰਤ ਹੈ, ਉੱਥੇ ਸਰਕਾਰ ਹੈ, ਮੈਂ ਤੁਹਾਡੀ ਹੈਲਪ ਕਰਾਂਗਾ ਜੀ। ਜਦੋਂ ਮਰਜ਼ੀ ਅੱਧੀ ਰਾਤ ਮੈਨੂੰ ਆਓ, ਮੇਰਾ ਇੱਥੇ ਭਾਗੋ ਮੇਰੇ ਮੇਰਾ ਪਿੰਡ ਹੈ ਜੀ ਇਹ। ਜਦੋਂ ਮਰਜ਼ੀ ਰੋਡ ਦੇ ਉੱਪਰ ਮੇਰਾ ਦਫ਼ਤਰ ਹੈ।
ਇੱਕ ਵਾਰ ਆਪਣਾ ਨੰਬਰ ਵੀ ਸ਼ੇਅਰ ਕਰ ਦਿਓ ਜੀ।
ਹਾਂਜੀ, ਮੇਰਾ ਨੰਬਰ ਹੈ 9876863097। ਹਿੰਦੁਸਤਾਨ ਅਵਾਮ ਮੋਰਚਾ ਸੈਕੂਲਰ ਜਿੰਦਾਬਾਦ।
ਜਿੰਦਾਬਾਦ।
ਸਾਹਿਬ, ਤੁਹਾਡੇ ਪਿਤਾ ਨੂੰ ਜਿਹੜੀ ਹੈ ਬਹੁਤ ਵੱਡੀ ਜਿਹੜੀ ਹੈ ਪੰਜਾਬ ਦੀ ਵਾਗਡੋਰ ਜਿਹੜੀ ਹੈ ਪਾਰਟੀ ਦੇ ਵੱਲੋਂ ਹਿੰਦੁਸਤਾਨ ਅਵਾਮ ਮੋਰਚਾ ਸਰਕੂਲਰ ਦੇ ਪੰਜਾਬ ਦੇ ਪ੍ਰਧਾਨ ਬਣੇ ਨੇ, ਕਿੰਨੀ ਖੁਸ਼ੀ ਹੋਈ ਹੈ?
ਹਾਂਜੀ ਸਰ, ਦੇਖੋ ਮੇਰੇ ਫਾਦਰ ਸਾਹਿਬ ਨੇ ਅਤੇ ਇੱਕੋ ਘਰ 'ਚ ਹੈ ਅਤੇ ਖੁਸ਼ੀ ਦਾ ਦੇਖੋ ਕੋਈ ਟਿਕਾਣਾ ਨਹੀਂ ਹੈਗਾ ਜੀ, ਹੈ ਨਾ। ਅਤੇ ਬਾਕੀ ਰਹੀ ਗੱਲ, ਸਭ ਤੋਂ ਪਹਿਲਾਂ ਜੀਤਾ ਰਾਮ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਇੰਨੇ ਮਾਣਯੋਗ ਬਣਾਇਆ ਜੀ। ਅਤੇ ਜਿੰਨਾ ਵੀ ਕਿਸਾਨ ਭਾਈਚਾਰਾ, ਐਸਸੀ ਭਾਈਚਾਰਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਲੋੜ ਹੈ, ਤੁਸੀਂ ਫਾਦਰ ਸਾਹਿਬ ਨਾਲ ਆਓ, ਸਾਡੇ ਆਫਿਸ ਆਓ, ਤੁਹਾਡਾ ਹਰ ਤਰ੍ਹਾਂ ਦਾ ਕੰਮ ਬਹੁਤ ਜਲਦ ਤੋਂ ਜਲਦ ਕਰਾਇਆ ਜਾਊਗਾ ਜੀ। ਅਤੇ ਜੀਤਾ ਰਾਮ ਮਾਨ ਜੀ MSME ਦੇ ਆਪਣਾ ਮੰਤਰੀ ਨੇ, ਮਿਨਿਸਟਰ ਨੇ ਜੀ, ਅਤੇ ਸਾਰਾ ਇੰਡੀਆ ਦਾ ਲੋਨ ਦਾ ਸਿਸਟਮ ਉਹਨਾਂ ਕੋਲ ਹੈ ਜੀ।
ਮਿਨਿਸਟਰ ਨੇ ਸੈਂਟਰ 'ਚ
ਕਿਸੇ ਭਾਈਚਾਰੇ 'ਚ ਕਿਸੇ ਤਰ੍ਹਾਂ ਦਾ ਲੋਨ ਕੁਛ ਵੀ ਚਾਹੀਦਾ ਤਾਂ ਤੁਸੀਂ ਸਾਡੇ ਆਫਿਸ ਆ ਕੇ ਸੰਪਰਕ ਕਰ ਸਕਦੇ ਹੋ, ਅਸੀਂ ਤੁਹਾਡੀ ਪੂਰੀ ਸਹਾਇਤਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੀਂ ਪਾਰਟੀ ਹੈ, ਤੁਸੀਂ ਵੀ ਕੁਝ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ, ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਨਵੀਂ ਪਾਰਟੀ ਕਰਕੇ?
ਨਵੇਂ ਨੌਜਵਾਨਾਂ ਨੂੰ ਦੇਖੋ ਅਸੀਂ ਆਪਣੇ ਨਾਲ ਜੋੜਾਂਗੇ ਜੀ, ਅਸੀਂ ਨਸ਼ੇ 'ਤੇ ਨੱਥ ਪਾਵਾਂਗੇ ਜੀ। ਜੋ ਇਹ ਵਿਗੜਦੇ ਹਾਲਾਤ ਬਣਦੇ ਜਾ ਰਹੇ ਹੈ, ਸਰਕਾਰ ਦੀ ਭ੍ਰਿਸ਼ਟਾਚਾਰ ਚੱਲ ਰਹੀ ਹੈ ਜੀ, ਅਸੀਂ ਇਹਦੇ 'ਤੇ ਪੂਰਾ ਕਰਾਂਗੇ ਕਿ ਇਸ ਚੀਜ਼ਾਂ ਨੂੰ ਨੱਥ ਪਵੇ ਜੀ ਅਤੇ ਸਾਡੇ ਨਵੀਂ ਨੌਜਵਾਨ ਪੀੜ੍ਹੀ ਸਾਡੇ ਨਾਲ ਤੁਰੇ, ਸਾਡਾ ਸਹਿਯੋਗ ਦੇਵੇ ਅਤੇ ਅਸੀਂ ਪੂਰੇ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨਾਲ ਖੜਾਂਗੇ ਜੀ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ, ਇਹ ਕੰਮ ਦੀ ਲੋੜ ਤੀ, ਸਾਡੇ ਪੰਜਾਬ ਨੂੰ ਜ਼ਿਆਦਾ ਲੋੜ ਆ। ਸਾਡੇ ਵਿੱਚ ਜਿੰਨੀਆਂ ਵੀ ਪਾਰਟੀਆਂ ਆਈਆਂ, ਅਸੀਂ ਬੜੀਆਂ ਵੋਟਾਂ ਪਾ ਲਈਆਂ, ਬੁੜੇ ਹੋ ਗਏ ਅਸੀਂ ਵੋਟਾਂ ਪਾਉਂਦੇ ਪਾਉਂਦੇ, ਕਦੇ ਕਿਸੇ ਨੂੰ ਕਦੇ ਕਿਸੇ ਨੂੰ ਗੱਪਾਂ ਮਾਰ ਮਾਰ ਕੇ ਸਭ ਲੰਘ ਗਏ, ਕੁਛ ਨਹੀਂ ਬਣਿਆ ਸਾਡਾ। ਅਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਹਾਂ। ਅਸੀਂ ਹੁਣ ਇਸ ਭਾਈ ਵੱਲ ਚੱਲਣਾ, ਆਪਣੇ ਭਾਈ ਭਰਾ ਗੱਲ, ਜਿਹੜੀ ਪਾਰਟੀ ਵੀ ਸਾਡੀ ਚੱਲਦੀ ਆ ਉਹ ਹਿੰਦੁਸਤਾਨ ਮੋਰਚੇ ਗੱਲ, ਉਹਦੇ ਨਾਲ ਚੱਲਣਾ।
ਅਸੀਂ ਦੇਖਦੇ ਹਾਂ ਅੱਗੇ ਪੰਜਾਬ ਦਾ ਬਣਨਾ ਕੀ ਹੈ, ਆਪਣੇ ਬੱਚਿਆਂ ਦਾ ਵੀ ਦੇਖਣਾ, ਭਵਿੱਖ ਦੇਖਣਾ, ਸਾਡੇ ਬੱਚੇ ਕਿੱਥੇ ਚਲੇ ਗਏ। ਸਾਡੇ ਤਾਂ ਆਪਣੇ ਰੁਲੇ ਫਿਰਦੇ ਆ, ਕੋਈ ਅਮਰੀਕਾ ਫਿਰਦਾ, ਕੈਨੇਡਾ ਫਿਰਦਾ, ਕਿਤੇ ਤੁਰਿਆ ਫਿਰਦਾ। ਇੱਥੇ ਰੋਟੀ ਨਾ ਪਾਣੀ ਕੋਈ, ਬੁਰੇ ਹਾਲ ਆ, ਬਣ ਕੇ ਦਿਹਾੜੇ ਆ, ਕਰਜ਼ੇ ਚੜ੍ਹੇ ਪਏ ਜੱਟਾਂ ਪਰ। ਅਸੀਂ ਆਪਣੇ ਭਾਈ ਗੱਲ ਤੁਰਨਾ, ਕੋਈ ਨਾ ਕੋਈ ਰਸਤਾ ਨਿਕਲੂਗਾ, ਵਾਹਿਗੁਰੂ ਗੁਰੂ ਮਹਾਰਾਜ ਕਰਨਗੇ। ਅਸੀਂ ਇਸ ਪਾਰਟੀ ਗੱਲ ਪੂਰਾ ਮਨੋਂ ਤਨੋਂ।
ਪਰ ਆਮ ਆਦਮੀ ਪਾਰਟੀ ਜਦੋਂ ਪੰਜਾਬ ਦੇ ਵਿੱਚ ਆਈ ਸੀ, ਉਹਨਾਂ ਨੇ ਵੀ ਲੋਕਾਂ ਨੂੰ ਬਹੁਤ ਜਿਹੜਾ ਹੈ ਕੌਨਫੀਡੈਂਸ ਦੇ ਵਿੱਚ ਲਿੱਤਾ ਤਾਂ ਭਰੋਸੇ ਦਿੱਤੇ ਸੀ ਵੀ ਅਸੀਂ ਆਹ ਕਰਾਂਗੇ। ਹੁਣ ਗੁਰਮਿੰਦਰ ਸਿੰਘ ਖਹਿਰਾ ਵੀ ਕਹਿ ਰਹੇ ਨੇ, ਕਿਉਂਕਿ ਨਵੀਂ ਪਾਰਟੀ ਹੈ, ਕਿਆ ਲੱਗਦਾ ਇਹ ਖਰੇ ਉਤਰਨਗੇ?
ਜਿਹੜਾ ਗੁਰਮਿੰਦਰ ਸਿੰਘ ਖਹਿਰਾ, ਇਹ ਚੁਟਕਲੇ ਨਹੀਂ ਸੁਣਾਉਂਦਾ, ਇਹ ਜ਼ਿੰਮੇਵਾਰ ਬੰਦਾ, ਇਹਨੇ ਚੁਟਕਲੇ ਨਹੀਂ ਸੁਣਾਏ, ਇਹਨੇ ਗੱਪਾਂ ਨਹੀਂ ਮਾਰੀਆਂ, ਇਹਨੇ ਝੂਠ ਨਹੀਂ ਬੋਲਿਆ ਕਦੇ ਜ਼ਿੰਦਗੀ 'ਚ, ਜਿੰਨਾ ਕੁ ਮੈਂ ਜਾਣਦਾ ਇਹਨਾਂ ਨੂੰ, ਬਹੁਤ ਦੇਰ ਤੇ ਜਾਣਦਾ।
ਹਾਂ,
ਮਿਹਨਤ ਕਰਨ ਵਾਲੇ ਬੰਦੇ ਆ, ਸਾਰਾ ਪਰਿਵਾਰ ਮਿਹਨਤ ਵਾਲਾ। ਇਹਨੇ ਚੁਟਕਲੇ ਸੁਣਾ ਕੇ ਗੱਪਾਂ ਬਣਾ ਕੇ ਸਰਕਾਰ ਨਹੀਂ ਬਣਾਈ ਵੀ ਝੂਠ ਬੋਲ ਦੋ, ਇਹ ਕਹਿ ਦੋ, ਉਹ ਕਰ ਦਾਂਗੇ, ਉਹ ਕਰ ਦਾਂਗੇ, ਬਾਅਦ ਚ ਲੱਭੋ ਹੀ ਨਾ, ਅਸੀਂ ਸਿਕਿਉਰਿਟੀ ਲੈਣੀ, ਫਲਾਣੀ ਲੈਣੀ, ਮਾਰ ਮਾਰ ਕੇ ਹਜ਼ਾਰ ਹਜ਼ਾਰ ਬੰਦਾ ਲਾਈ ਫਿਰਦੇ ਆ। ਇਹ ਉਹਨਾਂ ਚੋਂ ਨਹੀਂ ਹੈਗੇ, ਇਹ ਅਸਲੀ ਪਿਓਰ ਜੱਟਾਂ ਚੋਂ ਜੱਟਾਂ, ਸਾਰੀ ਧਰਮਾਂ ਚੋਂ ਸਾਰੇ ਆਏ ਨਹੀਂ ਕਹਿੰਦੇ ਹੈਗੇ ਵੀ ਜੱਟਾਂ ਚੱਲ ਗੁਰਸਿੱਖਾਂ ਸਾਰੇ ਪਰਿਵਾਰ ਇੱਕ ਨੇ ਆ, ਪਰ ਇਹਨਾਂ ਨੂੰ ਇਹ ਨਹੀਂ ਹੈਗਾ। ਮਾਣ ਤਾਣ ਪੂਰਾ ਵਧੀਆ ਸਾਰੀਆਂ ਸ਼੍ਰੇਣੀਆਂ ਦਾ ਕਰਨਗੇ ਇਹ, ਗੁਰੂ ਗਰੀਬ ਮਜ਼ਦੂਰ ਜੋ ਵੀ ਹੈਗਾ ਕਿਸਾਨਾਂ ਦਾ ਸਾਰਿਆਂ ਦੇ ਰਹਿਣਗੇ, ਅਸੀਂ ਇਹਨਾਂ ਕੇ ਰਹੂੰਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆਪਣਾ ਭਾ ਸਾਨੂੰ ਜਿੱਥੇ ਵੀ ਕਹਿਣਗੇ ਅਸੀਂ ਡਿਊਟੀ ਭੁਗਤਾਉਂਗੇ, ਅਸੀਂ ਇਹ ਕੰਮ ਕਰੂੰਗੇ, ਕਿਉਂਕਿ ਸਾਡੀਆਂ ਤਿੰਨ ਚਾਰ ਪੀੜ੍ਹੀਆਂ ਸਾਡੀ, ਮੇਰੀ ਉਮਰ ਦੇਖ ਲਓ ਤੁਸੀਂ, ਤਿੰਨ ਚਾਰ ਪੀੜ੍ਹੀਆਂ ਸਾਡੀਆਂ ਲੰਘ ਗਈਆਂ ਜੀ, ਪਾ ਦਿਓ ਅਕਾਲੀਆਂ ਨੂੰ ਵੋਟਾਂ, ਪਾ ਦਿਓ ਕਾਂਗਰਸ ਨੂੰ ਵੋਟਾਂ, ਫਲਾਣੇ ਨੂੰ ਪਾ ਦਿਓ, ਅਸੀਂ ਇਹ ਕਰਦੇ।
ਮਤਲਬ ਕਿ ਕਹਿਣ ਦਾ ਮਤਲਬ ਤੁਸੀਂ ਹਰ ਪਾਰਟੀ ਤੋਂ ਦੁਖੀ ਹੋ ਕੇ ਇਸ ਨਵੀਂ ਪਾਰਟੀ ਦਾ ਸਾਥ ਦਿਓ।
ਬਿਲਕੁਲ ਜੀ, ਅਸੀਂ ਤਾਂ ਦੁਖੀ ਕੇ ਤਾਂ ਸਿਰ ਪਟਵਾ ਕੇ ਵਾਲ ਪਟਵਾ ਕੇ ਆਏ ਵੇ ਉੱਥੇ, ਤਾਂ ਕੁਛ ਵੀ ਨਹੀਂ ਹੋਇਆ ਉੱਥੇ, ਜੁੱਤੀ ਜੁੱਤ ਪੱਥਰ ਹੋਇਆ ਵਾ ਸਾਡਾ ਤਾਂ, ਕੁਛ ਵੀ ਨਹੀਂ ਬਣਿਆ ਸਾਡਾ।
ਹਾਂ,
ਕਰਜ਼ਿਆਂ ਤੇ ਬਿਨਾਂ ਸਾਨੂੰ ਕੱਖ ਨਹੀਂ ਮਿਲਿਆ ਇੱਥੇ ਪੰਜਾਬ ਚੋਂ, ਕਿਸੇ ਨੇ ਕੱਖ ਨਹੀਂ ਕਰਿਆ ਸਾਡਾ।
ਕਿਆ ਭਰੋਸਾ ਕਰਦੇ ਹੋ ਇਹਨਾਂ ਦੀ ਪਾਰਟੀ ਤੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਕਰੂੰਗੇ ਅਸੀਂ, ਨਾਲ ਤੁਰੂੰਗੇ ਜਿੱਥੇ ਸਾਡੇ ਭਾਜੀ ਕਹਿਣਗੇ ਨਾਲ ਰਹੂੰਗੇ ਅਸੀਂ ਇਹਨਾਂ ਦੇ।
ਤੇ ਆਮ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਆ ਵੀ ਵੀਰ ਜੀ, ਜਿੰਨਾ ਤੁਸੀਂ ਇਹਨਾਂ ਜਿਹੜੇ ਆਮ ਆਦਮੀ ਪਾਰਟੀ, ਕਾਂਗਰਸ ਤੇ ਹੋਰ, ਇੱਕ ਵਾਰੀ ਇਹ ਵੀ ਦੇਖੋ ਨਾ, ਦੇਖ ਲਓ ਕਰਕੇ। ਇਹ ਚੁਟਕਲੇ ਨਹੀਂ ਸੁਣਾਏ ਅਸੀਂ, ਗੱਪਾਂ ਨਹੀਂ ਮਾਰੀਆਂ ਇੱਥੇ ਬੈਠ ਕੇ, ਸਟੇਜਾਂ 'ਤੇ ਬੈਠ ਕੇ ਗੱਪਾਂ ਕਪੌੜੇ ਨਹੀਂ ਸਾਨੂੰ ਆਉਂਦੇ, ਨਾ ਅਸੀਂ ਮਾਰਨੀ ਆ, ਨਾ ਸਾਨੂੰ ਆਉਣੀ ਆ। ਅਸੀਂ ਤਾਂ ਸਿੱਧੀ ਜੱਟਾਂ ਜੀ ਵਾਲੀ ਗੱਲ ਕਰਨੀ ਆ ਵੀ ਜੇ ਗਰੀਬ ਮਜ਼ਦੂਰ ਸਾਰੇ ਭਾਈ ਰਲ ਕੇ ਇਹਨਾਂ ਦਾ ਸਾਥ ਦਊਂਗੇ ਤਾਂ ਆਪਣਾ ਕੋਈ ਨਾ ਕੋਈ ਹੱਲ ਨਿਕਲੂਗਾ, ਨਹੀਂ ਤਾਂ ਥੋੜ੍ਹਾ ਬਹੁਤ ਦੇਖ ਲਓ ਕਿਆ ਨਸ਼ਿਆਂ ਦਾ ਕਿਆ ਬੁਰੀ ਹਾਲਤ ਹੋਈ ਪਈ ਹੈ ਪੰਜਾਬ ਦੀ। ਇੱਥੇ ਰਹਿਣਾ ਕੋਈ ਨਹੀਂ ਚਾਹੁੰਦਾ, ਨਾ ਇੱਥੇ ਰਹਿ ਕੇ ਰਾਜੀ ਹੈ ਕੋਈ। ਸਾਰਾ ਕੋਈ ਕਿਧਰੇ ਦੌੜਦਾ, ਕਿਧਰੇ ਦੌੜਦਾ, ਨੌਕਰੀ ਇੱਥੇ ਨਹੀਂ, ਕੰਮਕਾਰ ਇੱਥੇ ਨਹੀਂ। ਇਹ ਭਾਈ ਦਾ ਆਪਾਂ ਨੇ ਸਾਥ ਦੇਣਾ ਰਲ ਮਿਲ ਕੇ ਸਾਰਿਆਂ ਨੂੰ। ਬਸ ਇਹੀ ਬੇਨਤੀ ਆ ਵੀ ਸਾਰਾ ਕੁਛ ਇਹ ਬਾਈ ਗੱਲ ਚੱਲੂਗੇ ਆਪਾਂ ਰਲ ਮਿਲ ਕੇ, ਬਸ ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖੀਆਂ ਤਸਵੀਰਾਂ, ਹਿੰਦੁਸਤਾਨੀ ਆਵਾਮ ਮੋਰਚਾ ਸਰਕਲ ਦੇ ਪ੍ਰਧਾਨ ਬਣਨ ਤੋਂ ਬਾਅਦ ਗੁਰਮਿੰਦਰ ਸਿੰਘ ਖਹਿਰਾ ਆਪਣੇ ਪਿੰਡ ਭਾਗੋ ਮਾਜਰਾ ਪੁੱਜਦੇ ਨੇ। ਢੋਲ ਢਮੱਕਿਆਂ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਏ। ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਜਸ਼ਨ ਮਨਾਇਆ ਜਾ ਰਿਹਾ ਏ। ਗੁਰਮਿੰਦਰ ਸਿੰਘ ਖਹਿਰਾ ਦੇ ਵੱਲੋਂ ਕਿਹਾ ਗਿਆ ਏ ਕਿ ਨਵੀਂ ਪਾਰਟੀ ਹੈ, ਜੋ ਮੈਨੂੰ ਅਹੁਦਾ ਦੇ ਕੇ ਪਾਰਟੀ ਨੇ ਮਾਣ ਬਖਸ਼ਿਆ ਹੈ। ਮੈਂ ਪੂਰੇ ਤਨਦੇਹੀ ਨਾਲ ਇਹ ਅਹੁਦਾ ਸੰਭਾਲਾਂਗਾ, ਹਰ ਗਰੀਬ ਦੀ ਆਵਾਜ਼ ਨੂੰ ਉੱਚਾ ਚੱਕਾਂਗਾ ਅਤੇ ਹਰ ਸੁੱਖ ਦੁੱਖ ਦੇ ਵਿੱਚ ਲੋਕਾਂ ਨਾਲ ਖੜਾਂਗਾ। ਉਹਨਾਂ ਕਿਹਾ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਬਦ ਤੋਂ ਬੱਤਰ ਬਣਦੇ ਜਾ ਰਹੇ ਨੇ। ਅਗਰ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਉਹਨਾਂ ਨੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਸਾਡੀ ਪਾਰਟੀ ਦੇ ਨਾਲ ਜੁੜੋ ਤੇ ਸਾਡਾ ਸਾਥ ਦਿਓ, ਸਾਨੂੰ ਇੱਕ ਵਾਰ ਮੌਕਾ ਦਿਓ। ਪੰਜਾਬ ਚੋਂ ਨਸ਼ੇ ਨੂੰ ਜੜੋਂ ਖਤਮ ਕਰਾਂਗੇ, ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ। ਫਿਲਹਾਲ ਗੁਰਮਿੰਦਰ ਸਿੰਘ ਖਹਿਰਾ ਵੱਡੇ ਵੱਡੇ ਦਾਅਵੇ ਕਰ ਰਹੇ ਨੇ। 2027 ਦੇ ਵਿੱਚ ਪੰਜਾਬ ਦੇ ਵਿੱਚ ਚੁਣਾਵ ਦਾ ਬਿਗਲ ਵੀ ਵੱਜਣ ਵਾਲਾ ਏ। ਹੁਣ ਦੇਖਣਾ ਹੈ ਕਿ ਨਵੀਂ ਪਾਰਟੀ ਨੂੰ ਲੋਕ ਕਿੰਨਾ ਕੁ ਪਸੰਦ ਕਰਦੇ ਨੇ, ਕਿੰਨੇ ਕੁ ਲੋਕ ਇਹਦੇ ਨਾਲ ਜੁੜਨਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।